ਹੈਗੀ ਆ, ਉਤਸ਼ਾਹ ਕਾਫੀ ਲੱਗ ਰਿਹਾ ਜੀ।
ਹਾਂਜੀ।
ਉਤਸ਼ਾਹ ਕਾਫੀ ਲੱਗ ਰਿਹਾ ਅੱਜ।
ਹਾਂਜੀ।
ਹਾਂਜੀ, ਇੱਥੇ ਕੀ ਕਹਿਣਾ ਚਾਹੋਗੇ?
ਦੇਖੋ, ਅਕਾਲੀ ਦਲ ਦੀ ਚੋਣ ਇੱਕ, ਮੈਂ ਤੁਹਾਨੂੰ ਗੱਲ ਦੱਸਾਂ, ਇੱਕੋ ਹੀ ਪਾਰਟੀ ਹੈ, ਨਹੀਂ ਪਾਰਟੀਆਂ ਦੇ ਪ੍ਰਧਾਨ ਦਿੱਲੀਓਂ ਨਾਮਜ਼ਦ ਹੋ ਕੇ ਆਉਂਦੇ ਆ। ਦੇਖੀ ਐ ਚੋਣ ਹੁੰਦੀ ਕਦੇ ਕਿਸੇ ਦੀ? ਇਹ ਡੈਮੋਕ੍ਰੈਟਿਕ ਸੈਟਅਪ ਹੈ, ਇਹ ਪੰਥ ਹੀ ਹੈ ਜਿੱਥੇ ਸੰਗਤ ਫੈਸਲਾ ਕਰਦੀ ਹੈ। ਦੇਖੋ, ਇਹ ਕਹਿੰਦੇ ਸੀ ਜਾਲੀ ਹੋ ਜੂ ਭਰਤੀ, ਉਹ ਹੋ ਜੂ ਜੀ, ਤੇ ਇੱਕ ਸਾਡਾ ਧਾਰਮਿਕ ਸ਼ਖਸੀਅਤ ਜਿਹੜੀ ਰਾਜਨੀਤੀ ਚ ਆਈ ਆ ਹੁਣ, ਉਹ ਕਹਿਣ ਲੱਗੇ ਜੀ ਦੇਖੋ ਜੀ ਇਹਨਾਂ ਨੂੰ ਬਾਈ ਲੱਖ ਵੋਟ ਪਈ ਹੈ, ਪੈਂਤੀ ਲੱਖ ਭਰਤੀ ਕਿੱਥੋਂ ਕਰ ਦੇਣਗੇ? ਹੁਣ ਸਾਬਤ ਹੋ ਗਈ ਨਾ, ਛੱਬੀ ਲੱਖ ਨੱਬੇ ਹਜ਼ਾਰ ਦੇ ਨੇੜੇ ਭਰਤੀ ਹੋਈ ਹੈ, ਜੈਨੂਅਨ ਭਰਤੀ ਹੈ। ਤੇ ਉਸ ਭਰਤੀ ਵਿੱਚੋਂ ਚਾਰ ਸੌ ਅਠਾਹਠ Punjab ਦੇ ਡੈਲੀਗੇਟ ਤੇ ਸਾਰੇ ਰਲਾ ਕੇ ਪੰਜ ਸੌ ਚੌਵੀ ਡੈਲੀਗੇਟ ਹੈ। ਉਹ ਹੁਣ ਬੈਠ ਕੇ ਫੈਸਲਾ ਕਰਨਗੇ ਕਿ ਅਸੀਂ ਆਉਣ ਵਾਲੇ ਪੰਜ ਸਾਲ ਦੀ ਸੇਵਾ ਕਿਹਨੂੰ ਦੇਣੀ ਹੈ।
ਗੁਰੂ ਇੱਥੇ ਵੀ ਇਤਰਾਜ਼ ਕਰ ਰਹੇ ਸੀ ਕਿ ਇੱਥੇ ਕਿਉਂ ਚੋਣ ਹੋਈ ਜਾ ਰਹੀ?
ਮੈਂ ਹੁਣ ਮੈਂ ਤਾਂ ਉਹ ਕਹਿੰਦੇ ਆ, ਮੈਂ ਵੈਸੇ ਕਹਿਣਾ ਨਹੀਂ ਚਾਹੁੰਦਾ, ਪਰ ਬਾਣੀ ਕਹਿੰਦੀ ਹੈ, ਮੈਂ ਨਹੀਂ ਕਹਿੰਦਾ, ਮੂਰਖੇ ਨਾਲ ਨਾ ਲੁੱਝੀਏ ਪੜਕ ਖਰੇ ਹੋ ਬੁੱਝੀਏ। ਜਿਹਨੇ ਕਮਲ ਮਾਰਨਾ ਸੀ ਉਹਦਾ ਠੇਕਾ ਲਿਆ ਹੋਇਆ, ਉਹ ਆਪ ਇੱਥੇ ਕਰਦੇ ਰਹੇ ਮੀਟਿੰਗ। ਉਹ ਯਾਰ ਘੱਟੋ ਘੱਟ ਤੁਸੀਂ ਤਾਂ ਸ਼ਰਮ ਕਰ ਲਓ। ਜੇ ਸੁਖਜਿੰਦਰ ਰੰਧਾਵਾ ਤਾਂ ਏਜੰਸੀਆਂ ਦਾ ਬੁਲਾਇਆ ਬੋਲਦਾ, ਤੁਸੀਂ ਤਾਂ ਇੱਥੇ ਬੈਠ ਕੇ ਕਰਦੇ ਰਹੇ ਹੋ। ਆ ਇਹਨਾਂ ਜੋ ਦਸ ਬਾਰਾਂ ਸਾਲ ਵਾਲੇ ਆ ਬਹੁਤੇ, ਤਿੰਨ ਚਾਰ ਆ ਪੁਰਾਣੇ ਜਿਨ੍ਹਾਂ ਦੇ ਦਸ ਪੰਦਰਾਂ ਸਾਲ ਤੋਂ ਵੱਧ ਆ, ਚੰਦੂ ਮਾਜਰਾ ਸਾਹਿਬ, ਬੀਬੀ ਜੀ, ਇਹਨਾਂ ਨੂੰ ਪੁੱਛ ਲਓ ਕਿ ਇੱਥੇ ਆ ਕੇ ਚੋਣ ਕਰਦੇ ਰਹੇ ਕਿ ਨਹੀਂ ਪ੍ਰਧਾਨ ਦੀ।
ਸਰ, ਕਿਵੇਂ ਦੇਖਦੇ ਹੋ, ਕਿੰਨੀ ਕੁ ਵੱਡੀ ਚੁਣੌਤੀ ਤੁਸੀਂ ਇਹਨੂੰ ਮੰਨਦੇ ਹੋ ਕਿ ਜਦੋਂ ਮੰਨ ਲਓ ਨਵੇਂ ਪ੍ਰਧਾਨ ਦੀ ਚੋਣ ਹੋ ਜਾਂਦੀ ਹੈ, ਸਾਹਮਣੇ ਇਲੈਕਸ਼ਨ ਹੈ, ਬਾਈ ਇਲੈਕਸ਼ਨ, ਉਸ ਤੋਂ ਬਾਅਦ
ਦੇਖੋ, ਪੋਲਿਟਿਕਸ ਤੇ ਪੋਲਿਟਿਕਸ ਹਰ ਸਟੇਜ ਤੇ ਚੁਣੌਤੀ ਹੈ, ਖਾਸ ਕਰਕੇ ਰੀਜਨਲ ਪਾਰਟੀ ਲਈ ਤੇ ਉਹ ਵੀ ਮਿਨੋਰਟੀ ਵਾਲੀ ਰੀਜਨਲ ਪਾਰਟੀ ਲਈ। ਹਰ ਸਟੇਜ ਤੇ ਤੁਹਾਡੀ ਹੋਂਦ ਨੂੰ, ਤੁਹਾਡੀ ਪਹਿਚਾਣ ਨੂੰ, ਤੁਹਾਡੀ ਬੋਲੀ ਤੇ, ਤੁਹਾਡੇ ਸੂਬੇ ਦੀ ਆਰਥਿਕਤਾ ਤੇ ਹਰ ਤਰ੍ਹਾਂ ਚੁਣੌਤੀ ਹੈ, ਪਰ ਹਰ ਨੂੰ ਫਾਈਟ ਆਊਟ ਕਰਾਂਗੇ, ਜਿੱਤ ਹਾਸਲ ਹੋਊਗੀ। ਸ਼ਾਹ ਮੁਹੰਮਦ ਅੰਤ ਨੂੰ ਸੋਈ ਹੋਣਾ ਜਾਂ ਕਰੂਗਾ ਖਾਲਸਾ ਪੰਥ ਨਹੀਂ
ਦੂਜੇ ਪਾਸੇ ਭਰਤੀ ਸ਼ੁਰੂ ਹੋਈ ਹੈ ਕਿ ਉਹਨਾਂ ਨੂੰ ਵੀ ਨਾਲ ਲੈ ਕੇ ਚੱਲੋਗੇ? ਉਹਨਾਂ ਨੂੰ
ਹੈ ਜੀ।
ਖੇਤਰੀ ਪਾਰਟੀ ਹੈ।
ਭਰੋਸਾ ਦਿੰਦੇ ਹੋ ਇਕੱਠੇ ਹੋ ਕੇ?
ਮੇਰੀ ਗੱਲ ਸੁਣੋ, ਇੱਕ ਗੱਡੀ ਜਾ ਰਹੀ ਹੈ ਦਿੱਲੀ ਨੂੰ, ਕਹਿੰਦੇ ਉਹ ਜੰਮੂ ਵਾਲੀਆਂ ਸਵਾਰੀਆਂ ਵੀ ਬਿਠਾ ਲਓ ਕਿੱਥੋਂ? ਪਹਿਲਾਂ ਤਾਂ ਉਹ ਕਹਿਣ ਕਿ ਅਸੀਂ ਅਕਾਲੀ ਦਲ ਦਾ ਵਿਧਾਨ ਸੰਵਿਧਾਨ ਤੇ ਪ੍ਰਧਾਨ ਨੂੰ ਐਕਸੈਪਟ ਕਰਦੇ ਹਾਂ, ਫਿਰ ਸਾਨੂੰ ਕੀ ਹੈ, ਪਰਿਵਾਰ ਜਦੋਂ ਮਰਜ਼ੀ ਵੱਡਾ ਹੋਵੇ।
ਬਾਗੀ ਧੜਾ ਕਿਉਂ ਭਰਤੀ ਮਜਬੂਰੀ ਹੁੰਦੀ ਹੈ?
ਹਾਂਜੀ,
ਬਾਗੀ ਧੜਾ ਕਿਉਂ ਭਰਤੀ?
ਗੱਲ ਇਹ ਆ, ਚੱਕੀ ਹੋਈ ਨੰਬਰਾਂ ਦੀ ਬੱਸ ਹੈ, ਥਾਣੇਦਾਰ ਦੇ ਬਰਾਬਰ ਬੋਲੇ, ਹੋਰ ਕੋਈ ਗੱਲ
ਕੇਂਦਰ
ਤੁਹਾਨੂੰ ਲੱਗ ਰਿਹਾ ਕਿ
ਨਹੀਂ।
ਦੇ ਇਸ਼ਾਰੇ ਤੇ ਬੋਲਦੇ ਰਹੇ ਹੋ।
ਕੋਈ ਕਾਨੂੰਨੀ
ਕੇਂਦਰ ਨਹੀਂ, ਕੇਂਦਰ ਹੀ ਕੇਂਦਰ ਆ। ਸੁਖਜਿੰਦਰ ਕੀ ਹੈ? ਸੁਖਜਿੰਦਰ ਨੂੰ ਅੱਜ ਤੇ ਉਹ ਆ ਗਿਆ ਉਹਨਾਂ ਦਾ। ਹੁਣ ਉਹ ਚਿੱਠੀ ਪਤਾ ਕੀ ਲਿਖਦਾ? ਹੋਰ ਭਰਤੀ ਹੋ ਰਹੀ ਹੈ, ਉਹਨੂੰ ਪੁੱਛ ਪਤੰਦਰਾ, ਅਸੀਂ ਕਦੇ ਕਾਂਗਰਸ ਦਾ ਪੁੱਛਿਆ ਕਿ ਦਿੱਲੀੋਂ ਨਾਮਜ਼ਦ ਕਰਕੇ ਭੇਜ ਦਿੰਦੇ ਆ ਪ੍ਰਧਾਨ? ਜੇ ਚੁਣਿਆ ਜਾਂਦਾ ਸ਼ਾਇਦ ਸੁਖਜਿੰਦਰ ਰੰਧਾਵਾ ਚੁਣਿਆ ਜਾਂਦਾ Punjab 'ਚ ਪ੍ਰਧਾਨ। ਉਹਨਾਂ ਨੇ ਉੱਪਰੋਂ ਨਾਮਜ਼ਦ ਵੜਿੰਗ ਸਾਹਿਬ ਕਰਤੇ, ਇਹਨਾਂ ਨੇ ਵੜਿੰਗ ਨੂੰ ਮੰਨਣਾ ਪਿਆ। ਇੱਥੇ ਨਾਮਜ਼ਦਗੀ ਨਹੀਂ, ਇੱਥੇ ਚੋਣ ਹੁੰਦੀ ਹੈ।
ਸਰ, ਜੇ ਮੰਨ ਲਓ ਤੁਸੀਂ ਨਵਾਂ ਪ੍ਰਧਾਨ ਚੁਣ ਲੈਂਦੇ ਹੋ ਤੇ
ਲੱਗਦਾ ਕਿ ਉੱਨੀ ਸੌ
ਨਹੀਂ, ਜੇ ਨਹੀਂ ਚੁਣ ਲੈਣਾ,
ਤੁਸੀਂ ਚੁਣ ਲੈਣਾ ਤੇ ਉਹ ਉਹ ਕਹਿੰਦੇ ਅਸੀਂ ਵੀ ਚੁਣਨਾ, ਫਿਰ ਕੱਲ ਨੂੰ ਕੋਈ ਕਾਨੂੰਨੀ ਕਾਨੂੰਨੀ ਅੜਿੱਕਾ ਤਾਂ ਨਹੀਂ?
ਉਹ ਚੁਣ ਲੈਣ ਜੀ, ਕਾਨੂੰਨੀ ਕੁਛ ਨਹੀਂ ਹੁੰਦਾ। ਮਾਨ ਸਾਹਿਬ ਦਾ ਅਕਾਲੀ ਦਲ ਹੈਗਾ ਨਾ, ਆ ਵਾਰਸ ਵਾਲੇ ਵੀ ਬਣਾ ਰਹੇ, ਬਣਾ ਲੈਣ ਚੁੱਲ੍ਹੇ, ਜਿੰਨੇ ਮਰਜ਼ੀ ਤਪਾ ਲੈਣ, ਪਰ ਸੇਕ ਉੱਥੇ ਹੀ ਨਿਕਲਣਾ ਜਿੱਥੇ ਗੈਸ ਆ ਥੱਲੇ ਸਿਲੰਡਰ ਵੱਡਾ।
ਜੀ। ਗਰੇਵਾਲ ਸਾਹਿਬ, ਲੱਗਦਾ ਕਿ ਉੱਨੀ ਸੌ ਵੀਹ
ਹਾਂ,
ਤਾਂ ਬਿਲਕੁਲ ਜਿਹੜੇ ਮਹੇਸ਼ਇੰਦਰ ਗਰੇਵਾਲ
ਦੇ ਵਿੱਚ ਹੋਂਦ ਦੇ ਵਿੱਚ ਆਈ ਸੀ ਪਾਰਟੀ,
ਹਾਂਜੀ ਹਾਂਜੀ।
ਉਹ ਸਿੱਧੇ ਤੌਰ ਤੇ ਉੱਤੇ ਕਹਿ ਰਹੇ ਸੀ ਕਿ ਇਸ ਵੇਲੇ ਅਸੀਂ ਆਪਣੇ
ਉਸ ਵਿੱਚ ਖੇਤਰੀ ਪਾਰਟੀ ਕਿ Punjab ਨੂੰ ਬਹੁਤ ਪਾਰਟੀ ਦੀ ਲੋੜ ਹੈਗੀ ਹੈ।
ਖੇਤੀ ਪਾਰਟੀ ਦੀ ਹਰ ਸਟੇਟ ਨੂੰ ਲੋੜ ਆ, ਕਿਉਂਕਿ ਰੀਜਨਲ ਐਸਪੀਰੇਸ਼ਨਸ ਨੂੰ ਕੇਵਲ ਤੇ ਕੇਵਲ ਰੀਜਨਲ ਪਾਰਟੀ ਹੀ ਐਕਸਪ੍ਰੈਸ ਕਰ ਸਕਦੀ ਆ, ਉਹਨਾਂ ਲਈ ਫਾਈਟ ਕਰ ਸਕਦੀ ਆ, ਉਹਨਾਂ ਲਈ ਲੜ ਸਕਦੀ ਹੈ।
ਠੀਕ।